ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਜੋਨੀ ਗੇਰਾ। ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਦੇ ਕਸਬਾ ਹਾਜੀਪੁਰ ਤੋਂ ਆ ਰਹੀ, ਜਿੱਥੇ ਹਾਜੀਪੁਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਤੇਜ਼ ਬਾਰਿਸ਼ ਪੈਣ ਦੇ ਨਾਲ ਜਿਹੜਾ ਹਾਜੀਪੁਰ ਦੇ ਵਿੱਚ ਪਾਣੀ ਦਾ ਪਾਣੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਪਾਣੀ ਦੇ ਉਫਾਨ ਦੇ ਉੱਤੇ ਪਾਣੀ ਹੈਗਾ। ਇਸ ਵੇਲੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ News89 Punjab Himachal ਦੇ ਮਾਧਿਅਮ ਰਾਹੀਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਪਾਣੀ ਹੈਗਾ ਸੜਕਾਂ ਦੇ ਉੱਤੇ ਆ ਗਿਆ। ਸੜਕਾਂ ਜਿਹੜੀਆਂ ਪੂਰੀਆਂ ਪਾਣੀ ਦੇ ਨਾਲ ਭਰੀਆਂ ਹੋਈਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖਦੇ ਹੋ ਵੀ ਇਸ ਬਰਸਾਤ ਦੇ ਵਿੱਚ ਪਹਿਲੀ ਬਰਸਾਤ ਜਿਹੜੀ ਐਸੀ, ਪਹਿਲਾ ਮੀਂਹ ਜਿਹੜਾ ਇੰਨੇ ਤੇਜ਼ ਪਿਆ ਹੈਗਾ, ਜਿਹਦੇ ਨਾਲ ਇੰਨਾ ਪਾਣੀ ਪਾਣੀ ਜਿਹੜਾ ਹਾਜੀਪੁਰ ਦੇ ਵਿੱਚ ਹੋ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਤੁਸੀਂ ਦੇਖਦੇ ਰਹੋ News89 Punjab Himachal, ਬਣੇ ਰਹੋ ਸਾਡੇ ਨਾਲ। ਦੇਖੋ ਤਸਵੀਰਾਂ ਤੁਸੀਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਜੀ News89 Punjab Himachal ਦੇ ਮਾਧਿਅਮ ਰਾਹੀਂ। ਦੇਖੋ ਹਾਜੀਪੁਰ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਪਾਣੀ ਜਿਹੜਾ ਉਫਾਨ ਦੇ ਉੱਤੇ ਹੈਗਾ ਆ। ਲਗਾਤਾਰ ਬਾਰਿਸ਼ ਪੈ ਰਹੀ ਹੈ, ਬਾਰਿਸ਼ ਦੇ ਨਾਲ ਲਗਾਤਾਰ ਪਾਣੀ ਜਿਹੜਾ ਸੜਕਾਂ ਦੇ ਉੱਤੇ ਜਿਹੜਾ ਹੈ ਇਸ ਵਕਤ ਵਿਚਰ ਰਿਹਾ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਪਾਣੀ ਜਿਹੜੀਆਂ ਲਹਿਰਾਂ ਦੀਆਂ ਜਾ ਰਹੀਆਂ। ਤੁਸੀਂ ਦੇਖੋ ਬਾਈਕ ਸਵਾਰ ਆ ਰਹੇ ਨੇ, ਕਿਵੇਂ ਪਾਣੀ ਦੇ ਵਿੱਚੋਂ ਲੰਘ ਰਹੇ ਨੇ। ਉਹ ਪਾਣੀ ਕਿੰਨੀ ਤੇਜ਼ ਪਾਣੀ ਦੇ ਵਿੱਚ ਵਹਾਅ ਹੈਗਾ ਇਸ ਵੇਲੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ News89 Punjab Himachal ਦੇ ਮਾਧਿਅਮ ਦੇ ਰਾਹੀਂ। ਤਸਵੀਰਾਂ ਵਿੱਚ ਬਣੇ ਰਹੋ। ਦੇਖੋ ਤੁਸੀਂ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜੇ ਪਾਣੀ ਜਿਹੜਾ ਤੇਜ਼ੀ ਦੇ ਨਾਲ ਹਾਜੀਪੁਰ ਦੇ ਵਿੱਚ ਇਸ ਵਕਤ ਪਾਣੀ ਉਫਾਨ ਦੇ। ਦੇਖੋ ਬੱਸ ਦੇਖੋ ਆ ਰਹੀ, ਇੱਕ ਬੈਂਚ ਵੀ ਰੁੜ ਕੇ ਆਇਆ। ਤਸਵੀਰਾਂ ਦੇਖੋ, ਤਸਵੀਰਾਂ ਦੇ ਵਿੱਚ ਬੱਸ ਆ ਰਹੀ ਦੇ ਨਾਲ ਇੱਥੇ ਪਾਣੀ ਦੇ ਨਾਲ ਦੇ ਵਹਾਅ ਬੈਂਚ ਦੇਖੋ ਕਿੰਨਾ ਪਾਣੀ ਜਿਹੜਾ ਇੱਕ ਬੈਂਚ ਕਿਸੇ ਦਾ ਰੁੜ ਕੇ ਆ ਗਿਆ ਹੈ। ਕਿੰਨੀ ਤੇਜ਼ ਬਾਰਿਸ਼ ਹੋ ਸਕਦੀ ਹੈ ਜਿਸ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਇਸ ਵਕਤ ਹਾਜੀਪੁਰ ਦੇ ਜੋ ਹਾਲਾਤ ਨੇ ਪਾਣੀ ਦੇ ਨਾਲ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਤੁਸੀਂ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ ਇਸ ਵਕਤ ਹਾਜੀਪੁਰ ਦੇ ਸ਼ਹਿਰ ਦੇ। ਦੇਖੋ ਕਿਵੇਂ ਜਿਹੜਾ ਬਾਰਿਸ਼ ਦਾ ਪਾਣੀ ਕਿੰਨੀ ਤੇਜ਼ੀ ਦੇ ਨਾਲ ਆ ਰਿਹਾ, ਲੋਕਾਂ ਦਾ ਸਮਾਨ ਰੁੜ ਕੇ ਆ ਰਿਹਾ ਹੈ। ਤੁਸੀਂ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ News89 Punjab Himachal ਦੇ ਮਾਧਿਅਮ ਦੇ ਰਾਹੀਂ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜਾ ਪਾਣੀ ਤੇਜ਼ੀ ਦੇ ਨਾਲ ਹਾਜੀਪੁਰ ਦੇ ਵਿੱਚ ਵਿਚਰ ਰਿਹਾ ਹੈ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਇੱਕ ਘਰ ਦੇ ਵਿੱਚ ਵੀ ਪਾਣੀ ਵੜ ਗਿਆ। ਤੁਹਾਨੂੰ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਇੱਕ ਘਰ ਦੇ ਵਿੱਚ ਪਾਣੀ ਵੜ ਗਿਆ ਹੈ ਤੇ ਪਾਣੀ ਦੇ ਨਾਲ ਜਿਹੜਾ ਘਰ ਦੇ ਵਿੱਚ ਕਾਫੀ ਨੁਕਸਾਨ ਹੋਇਆ, ਲੋਕਾਂ ਦਾ ਸਮਾਨ ਜਿਹੜਾ ਖਰਾਬ ਹੋ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜਾ ਪਾਣੀ ਉਫਾਨ ਦੇ ਉੱਤੇ ਹੈਗਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ News89 Punjab Himachal, ਮੈਂ ਜੋਨੀ ਗੇਰਾ। ਤੁਹਾਨੂੰ ਪਹਿਲਾਂ ਦਿਖਾ ਦਈਏ ਇਸ ਵੇਲੇ ਹਾਜੀਪੁਰ ਦੇ ਹਾਲਾਤ। ਦੇਖੋ ਬਾਰਿਸ਼, ਮੈਂ ਕੈਮਰਾ ਨੂੰ ਕਹਾਂਗਾ ਪਹਿਲਾਂ ਪਾਣੀ ਦਿਖਾਇਆ ਜਾਵੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਾਣੀ ਜਿਹੜਾ ਹੈਗਾ ਕਿੰਨੇ ਪੱਧਰ ਤੇ ਬਾਰਿਸ਼ ਦੇ ਨਾਲ ਜਿਹੜਾ ਪਾਣੀ ਲਗਾਤਾਰ ਜਿਹੜਾ ਹੈ ਇਹ ਸ਼ਹਿਰ ਦਾ ਪਾਣੀ ਇਕੱਠਾ ਹੋ ਕੇ ਜਿਹੜਾ ਸਾਰਾ ਬਾਹਰ ਆ ਰਿਹਾ, ਕਿਉਂਕਿ ਇਸ ਪਾਣੀ ਦੇ ਨਾਲ ਜਿਹੜਾ ਨੁਕਸਾਨ ਕਾਫੀ ਹੋ ਸਕਦਾ, ਕਿਉਂਕਿ ਪਿਛਲੀ ਵਾਰ ਵੀ ਜਦੋਂ ਬਾਰਿਸ਼ ਹੋਈ ਸੀ, ਬਾਰਿਸ਼ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋਇਆ। ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ, ਕੈਮਰਾ ਨੂੰ ਕਹਾਂਗਾ ਅੱਗੇ ਜਾ ਕੇ ਉਹਨਾਂ ਦਿਖਾਇਆ ਜਾਵੇ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਜਿਹੜਾ ਬਾਰਿਸ਼ ਤੇਜ਼ੀ ਦੇ ਨਾਲ ਪਾਣੀ ਜਿਹੜਾ ਪੂਰਾ ਉਫਾਨ ਦੇ ਉੱਤੇ ਹੈਗਾ ਆ ਹਾਜੀਪੁਰ ਦੇ ਵਿੱਚ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਤੁਹਾਨੂੰ ਸਮੇਂ-ਸਮੇਂ ਸਿਰ ਅਸੀਂ ਅਪਡੇਟ ਦਿੰਦੇ ਰਹਿੰਦੇ ਇਸ ਮੌਸਮ ਦੇ ਵਿੱਚ। ਦੇਖੋ ਬਰਸਾਤ ਦਾ ਮੌਸਮ ਹੈ ਤੇ ਬਰਸਾਤ ਦੇ ਮੌਸਮ ਦੇ ਵਿੱਚ ਕਿਵੇਂ ਜਿਹੜਾ ਪਾਣੀ ਉਫਾਨ ਦੇ ਉੱਤੇ ਹੈਗਾ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੇਰੇ ਪਿੱਛੇ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਆ ਰਹੀ ਹੈ ਪਾਣੀ ਦੇ ਵਿੱਚ। ਕੈਮਰਾਮੈਨ ਨੂੰ ਕਹਾਂਗਾ, ਦੇਖੋ ਗੱਡੀ ਵੀ ਇਸ ਵੇਲੇ ਪਾਣੀ ਕਾਫੀ ਜਿਹੜਾ ਪੱਧਰ ਦੇ ਉੱਤੇ ਆ ਗਿਆ ਹੈ ਹਾਜੀਪੁਰ ਦੇ ਵਿੱਚ। ਦੇਖੋ ਕਿਵੇਂ ਬਰਸਾਤ ਦੇ ਪਾਣੀ ਨਾਲ ਗੱਡੀਆਂ ਵੀ ਲੰਘ ਰਹੀਆਂ ਇੱਥੇ ਪਾਣੀ ਦੇ ਬੜੇ ਕਾਫੀ ਤੇਜ਼ ਆ। ਛੋਟੇ ਛੋਟੇ ਬੱਚੇ ਵੀ ਪਾਣੀ ਦੇ ਵਿੱਚ ਘੁੰਮ ਰਹੇ ਨੇ। ਕੈਮਰਾਮੈਨ ਨੂੰ ਕਹੋ ਦਿਖਾਵੇ, ਅੱਗੇ ਜਾ ਕੇ ਦਿਖਾਵੇ, ਬੱਚੇ ਜਿਹੜੇ ਛੋਟੇ ਛੋਟੇ ਘੁੰਮ ਰਹੇ ਨੇ ਵਿੱਚ, ਉਹ ਵੀ ਦੇਖੋ ਤਸਵੀਰਾਂ। ਸੋ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਸ ਵਕਤ ਹਾਜੀਪੁਰ ਦੇ ਸ਼ਹਿਰ ਦੀਆਂ। ਦੇਖੋ ਕਿਵੇਂ ਜਿਹੜਾ ਪਾਣੀ ਤਕਰੀਬਨ 4-4 ਫੁੱਟ ਜਿਹੜਾ ਪਾਣੀ ਤੇ 3 ਫੁੱਟ ਦੇ ਲਾਗੇ ਛਾਗੇ ਜਿਹੜਾ ਪਾਣੀ ਪਹੁੰਚ ਚੁੱਕਿਆ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਕੈਮਰਾਮੈਨ ਕਹਾਂਗਾ ਅੱਗੇ ਆ ਕੇ ਦਿਖਾਇਆ ਜਾਵੇ ਕਿ ਪਾਣੀ ਦੀ ਨਿਕਾਸੀ ਜਿਹੜੀ ਹੈ ਨਾ ਹੋਣ ਕਾਰਨ ਜਿਹੜਾ ਹਾਜੀਪੁਰ ਦੇ ਸ਼ਹਿਰ ਦੇ ਵਿੱਚ ਲਗਾਤਾਰ ਪਾਣੀ ਜਿਹੜਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿਵੇਂ ਪਾਣੀ ਦਾ ਜਿਹੜਾ ਪੱਧਰ ਹੈਗਾ ਹੈ। ਮੈਂ ਕੈਮਰਾ ਨੂੰ ਕਹਾਂਗਾ ਕੋਈ ਨਾਲੇ ਦਿਖਾਏ ਜਾਣ ਕਿਵੇਂ ਫੁੱਲ ਹੋ ਚੁੱਕੇ ਨੇ। ਸੋ ਤਸਵੀਰਾਂ ਗੱਲ ਕਰਾਂਗੇ, ਇੱਥੇ ਦੁਕਾਨਦਾਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ। ਭਾਜੀ, ਅੱਜ ਪਾਣੀ ਬਾਰਿਸ਼ ਹੋਈ ਹੈ, ਕਿੰਨਾ ਪਾਣੀ ਆ ਗਿਆ ਹਾਜੀਪੁਰ ਦੇ ਵਿੱਚ?
ਪਾਣੀ ਭਾਈ ਹੱਦੋਂ ਵੱਧ ਹੈ, ਨਿਕਾਸੀ ਹੈ ਨਹੀਂ।
ਤੇ ਕੀ ਲੱਗਦਾ ਗਰਮੀ ਤੋਂ ਰਾਹਤ ਮਿਲੀ ਥੋੜੀ ਬਹੁਤ?
ਥੋੜੀ ਬਹੁਤ ਰਾਹਤ ਹੈਗੀ ਹੈ।
ਤੇ ਜਿਹੜਾ ਪਾਣੀ ਹੈ, ਇੰਨਾ ਪਾਣੀ ਆ ਰਿਹਾ, ਕਿੱਥੋਂ ਆ ਰਿਹਾ ਪਾਣੀ?
ਭਾਈ ਬਾਰਿਸ਼ ਦਾ ਪਾਣੀ ਹੈ, ਸਾਰੇ ਸ਼ਹਿਰ ਦੀ ਨਿਕਾਸੀ ਘੱਟ ਹੈ, ਨਾਲੇ ਛੋਟੇ ਹੈ ਤੇ ਜਿਹਦੇ ਕਰਕੇ ਪਾਣੀ ਦੀ ਨਿਕਾਸੀ ਪੂਰੀ ਹੈ ਨਹੀਂ।
ਸੋ ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਕਹਿਣਾ ਹੈਗਾ ਵੀ ਨਿਕਾਸੀ ਨਾ ਹੋਣ ਕਾਰਨ ਜਿਹੜਾ ਹੈ ਹਾਜੀਪੁਰ ਦੇ ਵਿੱਚ ਇੰਨਾ ਪਾਣੀ ਜਿਹੜਾ ਹੈ, ਕਿਉਂਕਿ ਨਾਲੇ ਜਿਹੜੇ ਛੋਟੇ ਨੇ ਉਹਦੇ ਕਰਕੇ ਜਿਹੜਾ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਵੱਧਦਾ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਬੈਕ ਸਾਈਡ ਦੀਆਂ ਤਸਵੀਰਾਂ ਦਿਖਾਈਆਂ ਜਾਣ। ਸੋ ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ News89 Punjab Himachal ਦਾ, ਲਿਖਦੇ ਰਹਿਣਾ ਲਗਾਤਾਰ ਇਸ ਸਾਡੀਆਂ ਖਬਰਾਂ ਤੇ ਤੁਹਾਨੂੰ ਪਲ ਪਲ ਦੀ ਖਬਰ ਜਿਹੜੀ News89 Himachal ਰਾਹੀਂ ਮਿਲਦੀ ਰਹੇਗੀ ਲਗਾਤਾਰ। ਧੰਨਵਾਦ ਜੀ।